ਰਾਜਸਥਾਨ ਦੇ ਇੱਕ ਬਹੁਤ ਹੀ ਚੰਗੇ ਪਰਿਵਾਰ ਦੀ ਨੂੰਹ ਤੇ ਧੀ ਦੇ ਲਈ ਪੰਚਾਇਤ ਇਕੱਠੀ ਹੋਈ ਸੀ। ਉਹਨਾਂ ਦੇ ਚਰਿੱਤਰ ਤੇ ਸਵਾਲ ਉਠਾਏ ਜਾ ਰਹੇ ਸੀ ਤੇ ਜਿਸ ਵਿਅਕਤੀ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ ਸੀ, ਉਸ ਨੂੰ ਦੇਖ ਕੇ ਲੱਗਦਾ ਨਹੀਂ ਸੀ ਕਿ ਉਹ ਅਜਿਹੀ ਹਰਕਤ ਕਰ ਸਕਦਾ ਹੈ। ਪੰਚਾਇਤ ਦੇ ਸਾਹਮਣੇ ਸਰਪੰਚ ਦੀ ਨੂੰਹ ਤੇ ਧੀ ਰੋ-ਰੋ ਕੇ ਸਫਾਈ ਦੇ ਰਹੀਆਂ ਸੀ, ਪਰ ਉਹਨਾਂ ਦੇ ਖਿਲਾਫ ਪੱਕੇ ਸਬੂਤ ਮੋਬਾਈਲ ਦੇ ਅੰਦਰ ਰਿਕਾਰਡ ਸੀ, ਜਿਸ ਦੀ ਵਜ੍ਹਾ ਕਰਕੇ ਲੋਕ ਉਹਨਾਂ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਮਾਮਲਾ ਸਰਪੰਚ ਦੀ ਨੂੰਹ ਤੇ ਧੀ ਦਾ ਹੋਣ ਕਰਕੇ ਲੋਕ ਹੌਲੀ ਆਵਾਜ਼ ਵਿੱਚ ਆਪਣੇ ਵਿਚਾਰ ਦੇ ਰਹੇ ਸੀ। ਸਹੀ ਗੱਲ ਕਹਿਣ ਦੀ ਕਿਸੇ ਵਿੱਚ ਵੀ ਹਿੰਮਤ ਨਹੀਂ ਹੋ ਰਹੀ ਸੀ। ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਇਹ ਕਹਾਣੀ ਰਾਜਸਥਾਨ ਦੀ ਹੈ। ਉੱਥੋਂ ਦੇ ਇੱਕ ਪਿੰਡ ਦਾ ਸਰਪੰਚ, ਜਿਸ ਦਾ ਇਲਾਕੇ ਵਿੱਚ ਬਹੁਤ ਨਾਮ ਸੀ, ਖੁੱਲ੍ਹੀ ਜ਼ਮੀਨ ਜਾਇਦਾਦ ਤੇ ਘਰ ਦੇ ਵਿੱਚ ਮੱਝਾਂ, ਗਾਵਾਂ, ਊਠ ਸਭ ਕੁਝ ਰੱਖਿਆ ਹੋਇਆ ਸੀ। ਉਸ ਦੀ ਬਹੁਤ ਹੀ ਵੱਡੀ ਹਵੇਲੀ ਸੀ, ਜੋ ਚਾਰੋਂ ਪਾਸਿਆਂ ਤੋਂ ਚਾਰ ਦੀਵਾਰੀ ਨਾਲ ਘੇਰੀ ਹੋਈ ਸੀ। ਉਂਝ ਤਾਂ ਉਹਨਾਂ ਦੇ ਘਰ ਬਹੁਤ ਮਜ਼ਦੂਰ ਕੰਮ ਕਰਦੇ ਸੀ, ਪਰ ਇੱਕ ਮਜ਼ਦੂਰ ਜੋ ਉਹਨਾਂ ਦੇ ਘਰ ਹਮੇਸ਼ਾ ਕੰਮ ਕਰਦਾ ਸੀ, ਉਹ ਘਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਰਹਿੰਦਾ ਸੀ ਤੇ ਘਰ ਦੇ ਪਾਲਤੂ ਜਾਨਵਰਾਂ ਦੀ ਦੇਖਭਾਲ ਕਰਦਾ ਸੀ। ਖੇਤ ਵਿੱਚ ਟਰੈਕਟਰ ਚਲਾਉਣ ਦਾ ਕੰਮ ਵੀ ਉਸ ਦਾ ਹੀ ਹੁੰਦਾ ਸੀ। ਇਸ ਤੋਂ ਇਲਾਵਾ ਸਰਪੰਚ ਜੀ ਕੋਲ ਆਉਣ ਵਾਲੇ ਲੋਕਾਂ ਨੂੰ ਬਿਠਾਉਣਾ ਜਾਂ ਸਰਪੰਚ ਜੀ ਘਰ ਹਨ ਜਾਂ ਨਹੀਂ, ਇਹ ਵੀ ਦੱਸਣਾ ਉਸ ਦੀ ਹੀ ਜ਼ਿੰਮੇਵਾਰੀ ਹੁੰਦੀ ਸੀ। ਸਰਪੰਚ ਜੀ ਦਾ ਉਹ ਬਹੁਤ ਹੀ ਖਾਸ ਮਜ਼ਦੂਰ ਸੀ। ਖਾਸ ਉਹ ਇਸ ਕਰਕੇ ਵੀ ਸੀ ਕਿਉਂਕਿ ਉਸ ਦੇ ਮਾਤਾ-ਪਿਤਾ ਨੇ ਪਿਛਲੇ ਪੱਚੀ ਸਾਲਾਂ ਤੋਂ ਸਰਪੰਚ ਦੇ ਘਰ ਕੰਮ ਕੀਤਾ ਸੀ, ਪਰ ਜਦੋਂ ਉਹਨਾਂ ਦੀ ਉਮਰ ਜ਼ਿਆਦਾ ਹੋ ਗਈ ਤਾਂ ਉਹਨਾਂ ਨੇ ਕਿਹਾ ਕਿ ਹੁਣ ਮੇਰਾ ਬੇਟਾ ਵੱਡਾ ਹੋ ਗਿਆ ਹੈ, ਤੁਸੀਂ ਉਸ ਨੂੰ ਕੰਮ ਤੇ ਰੱਖ ਲਵੋ, ਹੁਣ ਸਾਡੇ ਤੋਂ ਇੰਨਾ ਜ਼ਿਆਦਾ ਕੰਮ ਨਹੀਂ ਹੁੰਦਾ ਹੈ। ਉਹ ਲੋਕ ਸਰਪੰਚ ਦੇ ਪਿੰਡ ਦੇ ਨੇੜੇ ਦੇ ਹੀ ਰਹਿਣ ਵਾਲੇ ਸੀ, ਇਸ ਲਈ ਉਸ ਮੁੰਡੇ ਨੇ ਕੰਮ ਤੇ ਰੱਖ ਲਿਆ ਜਾਂਦਾ ਹੈ, ਜਿਸ ਦਾ ਨਾਮ ਜੱਗੂ ਸੀ। ਜੱਗੂ ਸਾਰਾ ਦਿਨ ਘਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਰਹਿੰਦਾ ਹੈ, ਪਰ ਉਸ ਨੂੰ ਸਖਤ ਹਦਾਇਤ ਸੀ, ਚਾਹੇ ਕੁਝ ਵੀ ਹੋ ਜਾਵੇ ਤੂੰ ਕੋਠੀ ਦੇ ਅੰਦਰ ਨਹੀਂ ਜਾ ਸਕਦਾ, ਭਾਵੇਂ ਅੱਗ ਹੀ ਕਿਉਂ ਨਾ ਲੱਗ ਜਾਵੇ, ਪਰ ਫਿਰ ਵੀ ਤੂੰ ਕੋਠੀ ਦੇ ਅੰਦਰ ਨਹੀਂ ਜਾਏਗਾ। ਨਾ ਹੀ ਘਰ ਦੀ ਕਿਸੇ ਵੀ ਔਰਤ ਨਾਲ ਜੱਗੂ ਕੋਈ ਗੱਲ ਕਰ ਸਕਦਾ ਸੀ। ਸਰਪੰਚ ਨੇ ਜੱਗੂ ਨੂੰ ਘਰ ਦੇ ਅੰਦਰ ਜਾਣ ਤੋਂ ਇਸ ਲਈ ਮਨ੍ਹਾ ਕੀਤਾ ਸੀ ਕਿਉਂਕਿ ਉਹਨਾਂ ਦੇ ਘਰ ਇੱਕ ਜਵਾਨ ਧੀ ਸੀ, ਜਿਸ ਦੀ ਉਮਰ ਵੀਹ ਸਾਲ ਸੀ ਤੇ ਉਸ ਦਾ ਨਾਮ ਅਨੀਤਾ ਸੀ। ਇਸ ਤੋਂ ਇਲਾਵਾ ਸਰਪੰਚ ਦੀ ਨੂੰਹ ਤੇ ਪਤਨੀ ਘਰ ਵਿੱਚ ਰਹਿੰਦੀਆਂ ਸੀ। ਸਰਪੰਚ ਦੀ ਪਤਨੀ ਬਜ਼ੁਰਗ ਸੀ, ਇਸ ਲਈ ਉਹ ਕਦੀ-ਕਦੀ ਜੱਗੂ ਨਾਲ ਗੱਲ ਕਰ ਲੈਂਦੀ ਸੀ, ਕਿਉਂਕਿ ਜਦੋਂ ਜੱਗੂ ਮੱਝਾਂ ਗਾਵਾਂ ਦਾ ਦੁੱਧ ਚੋ ਕੇ ਰੱਖ ਦਿੰਦਾ ਸੀ ਤਾਂ ਉਹ ਦੁੱਧ ਘਰ ਦੇ ਅੰਦਰ ਸਰਪੰਚ ਦੀ ਪਤਨੀ ਹੀ ਲੈ ਕੇ ਆਉਂਦੀ ਸੀ। ਜੱਗੂ ਉਸ ਔਰਤ ਨੂੰ ਅੰਮਾ ਕਹਿੰਦਾ ਸੀ ਤੇ ਸਰਪੰਚ ਜੀ ਨੂੰ ਬਾਬੂ ਜੀ ਕਹਿ ਕੇ ਬੁਲਾਉਂਦਾ ਸੀ। ਉਧਰ ਸਰਪੰਚ ਦੀ ਧੀ ਅਨੀਤਾ ਤੇ ਵੀ ਬਹੁਤ ਜ਼ਿਆਦਾ ਪਾਬੰਦੀਆਂ ਸੀ। ਨਾ ਹੀ ਤਾਂ ਉਹ ਮੋਬਾਈਲ ਰੱਖ ਸਕਦੀ ਸੀ ਤੇ ਨਾ ਹੀ ਕਿਸੇ ਦੇ ਨਾਲ ਗੱਲ ਕਰ ਸਕਦੀ ਸੀ। ਇੱਥੋਂ ਤੱਕ ਕਿ ਇਕੱਲੀ ਨੂੰ ਬਾਹਰ ਵੀ ਨਹੀਂ ਜਾਣ ਦਿੱਤਾ ਜਾਂਦਾ।
ਹੁਣ ਸਹੇਲੀਆਂ ਦੇ ਨਾਲ ਵੀ ਮਿਲਣਾ ਜੁਲਣਾ ਉਸ ਦਾ ਬੰਦ ਹੋ ਗਿਆ ਸੀ। ਇਹ ਘਰ ਉਸ ਦੇ ਲਈ ਇੱਕ ਜੇਲ੍ਹ ਬਰਾਬਰ ਸੀ, ਪਰ ਫਿਰ ਵੀ ਉਹ ਖੁਸ਼ ਰਹਿੰਦੀ ਸੀ। ਅਨੀਤਾ ਨੇ ਬੀਏ ਤੱਕ ਪੜ੍ਹਾਈ ਕੀਤੀ ਸੀ ਤੇ ਹੁਣ ਉਹ ਘਰ ਰਹਿ ਕੇ ਘਰ ਦੇ ਹੀ ਕੰਮ ਕਰਦੀ ਸੀ। ਜੱਗੂ ਨੂੰ ਦੋ ਸਾਲ ਹੋ ਗਏ ਸੀ ਉਸ ਘਰ ਵਿੱਚ ਕੰਮ ਕਰਦੇ ਹੋਏ। ਉਹ ਸੋਚਦਾ ਹੈ ਕਿ ਇੰਨੀ ਵੱਡੀ ਕੋਠੀ ਹੈ, ਇਸ ਵਿੱਚ ਤਾਂ ਬਹੁਤ ਲੋਕ ਰਹਿੰਦੇ ਹੋਣਗੇ। ਉਸ ਨੂੰ ਕੁਝ ਵੀ ਨਹੀਂ ਪਤਾ ਸੀ। ਸਰਪੰਚ ਸਾਹਿਬ ਨੂੰ ਅਕਸਰ ਹੀ ਹਰ ਰੋਜ਼ ਪੰਚਾਇਤਾਂ ਵਿੱਚ ਜਾਣਾ ਪੈਂਦਾ ਸੀ। ਉਹ ਘਰ ਦੇ ਵਿੱਚ ਘੱਟ ਸਮਾਂ ਹੀ ਰਹਿੰਦਾ ਸੀ। ਸਰਪੰਚ ਦਾ ਬੇਟਾ ਨੇਤਾ ਸੀ, ਇਸ ਲਈ ਉਹ ਸਵੇਰ ਤੋਂ ਹੀ ਘਰੋਂ ਚਲਾ ਜਾਂਦਾ ਤੇ ਸ਼ਾਮ ਨੂੰ ਘਰ ਵਾਪਸ ਆਉਂਦਾ ਸੀ। ਜੱਗੂ ਦੇ ਲਈ ਬਹੁਤ ਹੀ ਜ਼ਿਆਦਾ ਪਾਬੰਦੀਆਂ ਸੀ, ਇਸ ਲਈ ਉਹ ਕੋਠੀ ਦੇ ਅੰਦਰ ਨਹੀਂ ਜਾ ਸਕਦਾ ਸੀ। ਉਹ ਆਪਣੇ ਲਈ ਦੁਪਹਿਰ ਦਾ ਖਾਣਾ ਵੀ ਆਪਣੇ ਘਰ ਤੋਂ ਹੀ ਲੈ ਕੇ ਆਉਂਦਾ ਸੀ। ਘਰ ਦੀ ਚਾਰ ਦੀਵਾਰੀ ਦੇ ਅੰਦਰ ਹੀ ਇੱਕ ਨਲਕਾ ਲੱਗਾ ਹੋਇਆ ਸੀ, ਜਿਸ ਨੂੰ ਚਲਾ ਕੇ ਹੀ ਜੱਗੂ ਪਾਣੀ ਪੀ ਲੈਂਦਾ ਸੀ। ਪਰ ਜੋ ਨਲਕਾ ਸੀ ਉਹ ਅਕਸਰ ਹੀ ਸੁੱਕ ਜਾਂਦਾ ਸੀ। ਉਸ ਦੇ ਵਿੱਚ ਪਹਿਲਾਂ ਪਾਣੀ ਪਾਉਣਾ ਪੈਂਦਾ ਸੀ ਤੇ ਫਿਰ ਉਸ ਦੇ ਵਿੱਚੋਂ ਪਾਣੀ ਆਉਂਦਾ ਸੀ। ਜੱਗੂ ਦੇ ਮਨ ਵਿੱਚ ਹਮੇਸ਼ਾ ਇਹ ਉਤਸੁਕਤਾ ਰਹਿੰਦੀ ਸੀ ਕਿ ਇੰਨੀ ਵੱਡੀ ਕੋਠੀ ਦੇ ਵਿੱਚ ਅੰਮਾ ਤੋਂ ਇਲਾਵਾ ਹੋਰ ਕੌਣ ਰਹਿੰਦਾ ਹੈ। ਇੱਕ ਦਿਨ ਉਹ ਦੁਪਹਿਰ ਦਾ ਖਾਣਾ ਖਾ ਰਿਹਾ ਸੀ ਤਾਂ ਉਸਦੇ ਸੰਘ ਵਿੱਚ ਬੁਰਕੀ ਅਟਕ ਜਾਂਦੀ ਹੈ। ਉਹ ਨਲਕੇ ਕੋਲ ਜਾਂਦਾ ਹੈ ਤਾਂ ਦੇਖਦਾ ਹੈ ਕਿ ਨਲਕਾ ਚੱਲ ਨਹੀਂ ਰਿਹਾ ਹੈ ਤੇ ਜੋ ਨਲਕੇ ਵਿੱਚ ਪਾਉਣ ਲਈ ਬਾਲਟੀ 'ਚ ਪਾਣੀ ਰੱਖਿਆ ਹੁੰਦਾ ਹੈ ਉਹ ਵੀ ਖਤਮ ਹੋ ਗਿਆ ਸੀ, ਕਿਉਂਕਿ ਅੱਜ ਸਵੇਰੇ ਉਹ ਬਾਲਟੀ ਵਿੱਚ ਪਾਣੀ ਭਰਨਾ ਭੁੱਲ ਗਿਆ ਸੀ। ਫਿਰ ਜੱਗੂ ਨਲਕੇ ਨੂੰ ਜ਼ੋਰ-ਜ਼ੋਰ ਦੀ ਚਲਾਉਣਾ ਸ਼ੁਰੂ ਕਰਦਾ ਹੈ, ਪਰ ਪਾਣੀ ਨਹੀਂ ਆਉਂਦਾ। ਨਲਕੇ ਦੀ ਆਵਾਜ਼ ਤੋਂ ਪਰੇਸ਼ਾਨ ਹੋ ਕੇ ਅਨੀਤਾ ਕੋਠੀ ਤੋਂ ਬਾਹਰ ਆ ਕੇ ਦੇਖਦੀ ਹੈ ਕਿ ਜੱਗੂ ਪਰੇਸ਼ਾਨ ਹੋਇਆ ਵਾਰ-ਵਾਰ ਨਲਕੇ ਨੂੰ ਚਲਾ ਰਿਹਾ ਸੀ, ਪਰ ਉਸ ਦੇ ਵਿੱਚੋਂ ਪਾਣੀ ਨਹੀਂ ਨਿਕਲ ਰਿਹਾ। ਜੱਗੂ ਨੂੰ ਦੇਖ ਕੇ ਅਨੀਤਾ ਨੂੰ ਤਰਸ ਆ ਜਾਂਦਾ ਹੈ। ਉਹ ਜਾ ਕੇ ਫਰਿੱਜ ਚੋਂ ਪਾਣੀ ਦੀ ਬੋਤਲ ਕੱਢ ਲਿਆਉਂਦੀ ਹੈ। ਫਿਰ ਉਹ ਬਾਹਰ ਆ ਕੇ ਇੱਧਰ-ਉੱਧਰ ਦੇਖਦੀ ਹੈ ਕਿ ਕੋਈ ਦੇਖ ਤਾਂ ਨਹੀਂ ਰਿਹਾ ਹੈ। ਫਿਰ ਉਹ ਹਿੰਮਤ ਕਰਕੇ ਨਲਕੇ ਦੇ ਕੋਲ ਆ ਜਾਂਦੀ ਹੈ ਤੇ ਜੱਗੂ ਨੂੰ ਪਾਣੀ ਦੀ ਬੋਤਲ ਫੜਾਉਂਦੀ ਹੋਈ ਕਹਿੰਦੀ ਹੈ, ਇਹ ਪਾਣੀ ਪੀ ਲਵੋ। ਪਰ ਜੱਗੂ ਅਨੀਤਾ ਨੂੰ ਦੇਖਦਿਆਂ ਹੀ ਪਿੱਛੇ ਹਟ ਜਾਂਦਾ ਹੈ, ਕਿਉਂਕਿ ਉਸ ਨੂੰ ਸਰਪੰਚ ਦੀ ਕਹੀ ਹੋਈ ਗੱਲ ਯਾਦ ਆ ਜਾਂਦੀ ਹੈ। ਤਾਂ ਅਨੀਤਾ ਕਹਿੰਦੀ ਹੈ, ਕੀ ਹੋਇਆ? ਪਾਣੀ ਦੇ ਦੇ ਰਹੀ ਹਾਂ, ਪੀ ਲਵੋ। ਹਾਲਾਂਕਿ ਅਨੀਤਾ ਨੂੰ ਵੀ ਪਤਾ ਲੱਗ ਗਿਆ ਸੀ ਕਿ ਉਹ ਪਿੱਛੇ ਕਿਉਂ ਹਟਿਆ ਹੈ। ਜੱਗੂ ਨੇ ਕਿਹਾ, ਤੁਸੀਂ ਬਾਹਰ ਕਿਉਂ ਆਏ ਹੋ? ਜੇਕਰ ਬਾਬੂ ਜੀ ਨੇ ਦੇਖ ਲਿਆ ਤਾਂ ਉਹ ਮੇਰੀ ਹੱਡੀ ਪਸਲੀ ਤੋੜ ਦੇਣਗੇ। ਅਨੀਤਾ ਮੁਸਕਰਾ ਕੇ ਬੋਲਦੀ ਹੈ, ਤੈਨੂੰ ਵੀ ਪਾਪਾ ਦਾ ਇੰਨਾ ਡਰ ਹੈ, ਡਰੋ ਨਾ, ਇਹ ਪਾਣੀ ਪੀ ਲਵੋ। ਪਾਣੀ ਪਿਆਉਣਾ ਕੋਈ ਜੁਰਮ ਨਹੀਂ ਹੁੰਦਾ ਹੈ। ਫਿਰ ਜੱਗੂ ਅਨੀਤਾ ਦੇ ਹੱਥੋਂ ਪਾਣੀ ਵਾਲੀ ਬੋਤਲ ਲੈ ਲੈਂਦਾ ਹੈ ਤੇ ਸਾਰੀ ਬੋਤਲ ਇੱਕੋ ਸਾਹ ਵਿੱਚ ਹੀ ਪੀ ਜਾਂਦਾ ਹੈ। ਜੱਗੂ ਨੂੰ ਦੇਖ ਕੇ ਅਨੀਤਾ ਉੱਚੀ ਉੱਚੀ ਹੱਸ ਕੇ ਕਹਿੰਦੀ, ਤੈਨੂੰ ਇੰਨੀ ਜ਼ਿਆਦਾ ਪਿਆਸ ਲੱਗੀ ਸੀ, ਫਿਰ ਵੀ ਤੂੰ ਪਾਣੀ ਲਈ ਮਨਾ ਕਰ ਰਿਹਾ ਸੀ। ਅਨੀਤਾ ਬਹੁਤ ਹੀ ਜ਼ਿਆਦਾ ਸੋਹਣੀ ਸੀ ਤੇ ਹੱਸਦੀ ਹੋਈ ਹੋਰ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਜੱਗੂ ਉਸ ਨੂੰ ਦੇਖਦਾ ਹੀ ਰਹਿ ਜਾਂਦਾ ਹੈ। ਫਿਰ ਜੱਗੂ ਖਾਲੀ ਬੋਤਲ ਅਨੀਤਾ ਦੇ ਹੱਥ ਵਿੱਚ ਦੇ ਦਿੰਦਾ ਹੈ। ਅਨੀਤਾ ਵਾਪਸ ਜਾਣ ਲੱਗਿਆ ਕਹਿੰਦੀ ਹੈ ਕਿ ਇਹ ਗੱਲ ਕਿਸੇ ਨੂੰ ਨਾ ਦੱਸਣਾ ਕਿ ਮੈਂ ਤੈਨੂੰ ਪਾਣੀ ਦੇਣ ਆਈ ਸੀ, ਨਹੀਂ ਤਾਂ ਜੋ ਤੂੰ ਸੋਚ ਰਿਹਾ ਸੀ ਉਹ ਸਹੀ ਹੋ ਜਾਵੇਗਾ, ਪਾਪਾ ਤੇਰੀ ਹੱਡੀ ਪਸਲੀ ਤੋੜ ਦੇਣਗੇ। ਅਨੀਤਾ ਵਾਪਸ ਕੋਠੀ ਵਿੱਚ ਚਲੀ ਜਾਂਦੀ ਹੈ, ਪਰ ਜੱਗੂ ਤਾਂ ਪਹਿਲੀ ਵਾਰ ਦੇਖਦੇ ਹੀ ਅਨੀਤਾ ਦਾ ਦੀਵਾਨਾ ਹੋ ਜਾਂਦਾ ਹੈ। ਚਾਰ ਪੰਜ ਦਿਨ ਬੀਤ ਜਾਣ ਤੋਂ ਬਾਅਦ ਇੱਕ ਦਿਨ ਸਰਪੰਚ ਜੀ ਘਰ ਵਿੱਚ ਨਹੀਂ ਸੀ ਤਾਂ ਜੱਗੂ ਉਸੇ ਤਰ੍ਹਾਂ ਨਲਕੇ ਕੋਲ ਜਾਂਦਾ ਹੈ ਤੇ ਉਸ ਨੂੰ ਜ਼ੋਰ-ਜ਼ੋਰ ਦੀ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਇਸ ਵਾਰ ਫਿਰ ਅਨੀਤਾ ਆਵਾਜ਼ ਸੁਣ ਕੇ ਪਾਣੀ ਦੀ ਬੋਤਲ ਤੇ ਬਿਸਕੁਟ ਦਾ ਪੈਕਟ ਲੈ ਕੇ ਆਉਂਦੀ ਹੈ। ਉਸਨੇ ਕਿਹਾ, ਕੀ ਹੋਇਆ, ਨਲਕਾ ਅੱਜ ਫਿਰ ਖਰਾਬ ਹੋ ਗਿਆ ਹੈ? ਜੱਗੂ ਨੇ ਕਿਹਾ, ਨਲਕਾ ਤਾਂ ਰੋਜ਼ ਹੀ ਖਰਾਬ ਹੁੰਦਾ ਹੈ, ਇੱਕ ਦਿਨ ਫਰਿੱਜ ਦਾ ਪਾਣੀ ਪੀ ਕੇ ਕੀ ਕਰਾਂਗਾ, ਮੇਰੇ ਲਈ ਤਾਂ ਨਲਕੇ ਦਾ ਪਾਣੀ ਹੀ ਚੰਗਾ ਹੈ। ਅਨੀਤਾ ਨੇ ਕਿਹਾ, ਪੀ ਲੈ, ਪਿਆਸ ਬੁਝਾਉਣੀ ਜ਼ਰੂਰੀ ਹੁੰਦੀ ਹੈ। ਫਿਰ ਉਸਨੇ ਬਿਸਕੁਟ ਦਾ ਪੈਕਟ ਖੋਲ੍ਹ ਕੇ ਬਿਸਕੁਟ ਵੀ ਦਿੱਤੇ ਤਾਂ ਜੱਗੂ ਨੇ ਕਿਹਾ, ਤੁਸੀਂ ਵੀ ਖਾ ਲਵੋ। ਅਨੀਤਾ ਨੇ ਕਿਹਾ, ਮੈਂ ਨਹੀਂ ਖਾਂਦੀ, ਮਿੱਠਾ ਖਾਣ ਨਾਲ ਮੋਟੀ ਹੋ ਜਾਵਾਂਗੀ। ਜੱਗੂ ਨੇ ਸਾਰੀ ਬੋਤਲ ਪਾਣੀ ਦੀ ਪੀ ਲਈ ਤਾਂ ਅਨੀਤਾ ਨੇ ਕਿਹਾ, ਤੂੰ ਇੰਨਾ ਪਾਣੀ ਕਿਵੇਂ ਪੀ ਲੈਂਦਾ ਹੈ, ਮੇਰੇ ਕੋਲ ਤਾਂ ਪੀਤਾ ਹੀ ਨਹੀਂ ਜਾਂਦਾ ਹੈ। ਜੱਗੂ ਨੇ ਕਿਹਾ, ਜੇਕਰ ਤੁਸੀਂ ਮੈਨੂੰ ਆਪਣੇ ਹੱਥੀਂ ਦੋ ਬੋਤਲਾਂ ਵੀ ਪਾਣੀ ਦੀਆਂ ਦੇਵੋ ਤਾਂ ਵੀ ਮੈਂ ਪੀ ਜਾਵਾਂਗਾ। ਅਨੀਤਾ ਨੇ ਕਿਹਾ, ਅਜਿਹਾ ਵੀ ਮੇਰੇ ਹੱਥਾਂ ਵਿੱਚ ਕੀ ਹੈ? ਤਾਂ ਜੱਗੂ ਨੇ ਕਿਹਾ, ਤੁਹਾਡੇ ਹੱਥਾਂ ਦਾ ਪਾਣੀ ਬਹੁਤ ਮਿੱਠਾ ਲੱਗਦਾ ਹੈ। ਅਨੀਤਾ ਸ਼ਰਮਾ ਜਾਂਦੀ ਹੈ। ਉਸਨੇ ਕਿਹਾ, ਮੇਰੇ ਹੱਥਾਂ ਨੂੰ ਕੀ ਲੱਗਾ ਹੋਇਆ ਹੈ? ਜੱਗੂ ਬੋਲਿਆ, ਮੈਂ ਤਾਂ ਤੁਹਾਡੇ ਹੱਥ ਵੇਖੇ ਨਹੀਂ, ਮੈਨੂੰ ਕੀ ਪਤਾ ਕੀ ਲੱਗਾ ਹੋਇਆ ਹੈ। ਅਨੀਤਾ ਨੇ ਕਿਹਾ, ਕੀ ਤੁਸੀਂ ਹੱਥ ਵੀ ਵੇਖ ਲੈਂਦੇ ਹੋ? ਚਲੋ ਮੇਰੇ ਹੱਥ ਵੇਖ ਕੇ ਦੱਸੋ ਮੇਰੇ ਹੱਥਾਂ ਵਿੱਚ ਕੀ ਹੈ। ਜੱਗੂ ਨੇ ਉਸ ਦਾ ਹੱਥ ਫੜ ਲਿਆ। ਉਹਨਾਂ ਦੋਵਾਂ ਦੇ ਦਿਲ ਦੀਆਂ ਧੜਕਣਾਂ ਤੇਜ਼ ਹੋ ਜਾਂਦੀਆਂ ਹਨ। ਅਨੀਤਾ ਵੀ ਘਰੋਂ ਬਹੁਤਾ ਬਾਹਰ ਨਹੀਂ ਨਿਕਲਦੀ ਸੀ। ਉਸ ਲਈ ਇਹ ਅਹਿਸਾਸ ਪਹਿਲੀ ਵਾਰ ਸੀ ਤੇ ਜੱਗੂ ਲਈ ਵੀ ਇਹ ਪਹਿਲੀ ਵਾਰ ਹੀ ਸੀ। ਇੱਕ ਦੂਜੇ ਦਾ ਹੱਥ ਫੜੇ ਤੋਂ ਪਤਾ ਨਹੀਂ ਕਦੋਂ ਦੋਵੇਂ ਇੱਕ ਦੂਜੇ ਦੇ ਗਲੇ ਲੱਗ ਜਾਂਦੇ ਹਨ। ਪਰ ਫਿਰ ਅਨੀਤਾ ਘਬਰਾ ਕੇ ਦੂਰ ਹੋ ਜਾਂਦੀ ਹੈ। ਉਸ ਦਾ ਚਿੱਟਾ ਚਿਹਰਾ ਲਾਲ ਹੋ ਜਾਂਦਾ ਹੈ ਤੇ ਉਹ ਆਪਣੀ ਕੋਠੀ ਦੇ ਅੰਦਰ ਚਲੀ ਜਾਂਦੀ ਹੈ। ਜੱਗੂ ਉੱਥੇ ਹੀ ਬੈਠ ਜਾਂਦਾ ਹੈ। ਉਹ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝ ਰਿਹਾ ਸੀ। ਹੁਣ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ, ਉਹ ਇੱਕ ਦੂਜੇ ਨੂੰ ਮਿਲਦੇ ਸੀ। ਇਸੇ ਤਰ੍ਹਾਂ ਸਮਾਂ ਨਿਕਲ ਰਿਹਾ ਸੀ ਤਾਂ ਇੱਕ ਦਿਨ ਘਰ ਵਿੱਚ ਮਠਿਆਈਆਂ ਵੰਡੀਆਂ ਜਾ ਰਹੀਆਂ ਸਨ। ਜਦੋਂ ਜੱਗੂ ਨੂੰ ਪਤਾ ਲੱਗਾ ਕਿ ਅਨੀਤਾ ਦਾ ਅਗਲੇ ਮਹੀਨੇ ਵਿਆਹ ਹੈ, ਉਹ ਬਹੁਤ ਉਦਾਸ ਹੋ ਜਾਂਦਾ ਹੈ। ਇੱਕ ਹਫ਼ਤੇ ਬਾਅਦ ਉਹ ਨਲਕੇ ਦਾ ਖੜਕਾ ਕਰਕੇ ਅਨੀਤਾ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਪਰ ਅਨੀਤਾ ਨਹੀਂ ਆਈ। ਉਸ ਦੀ ਭਾਬੀ ਪਾਣੀ ਦੀ ਬੋਤਲ ਲੈ ਕੇ ਆ ਜਾਂਦੀ ਹੈ, ਜਿਸ ਨੂੰ ਜੱਗੂ ਵੇਖ ਕੇ ਹੈਰਾਨ ਹੋ ਜਾਂਦਾ ਹੈ। ਅਨੀਤਾ ਦੀ ਭਾਬੀ ਨੇ ਕਿਹਾ, ਹੁਣ ਤੇਰਾ ਨਲਕਾ ਖੜਕਾਉਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਤੇਰਾ ਇਹ ਖੜਕਾ ਸੁਣਨ ਵਾਲਾ ਕੋਈ ਨਹੀਂ। ਅਨੀਤਾ ਦਾ ਅਗਲੇ ਮਹੀਨੇ ਵਿਆਹ ਹੋ ਰਿਹਾ ਹੈ। ਮੈਂ ਅਨੀਤਾ ਦੀ ਭਾਬੀ ਹਾਂ, ਮੈਨੂੰ ਸਭ ਕੁਝ ਪਤਾ ਤੁਹਾਡੇ ਦੋਵਾਂ ਵਿੱਚ ਕੀ ਚੱਲ ਰਿਹਾ ਸੀ। ਇਹ ਸੁਣਦੇ ਹੀ ਜੱਗੂ ਘਬਰਾ ਜਾਂਦਾ ਹੈ ਤੇ ਉਸ ਕੋਲੋਂ ਮਾਫੀ ਮੰਗਣ ਲੱਗਦਾ ਹੈ। ਅਨੀਤਾ ਦੀ ਭਾਬੀ ਨੇ ਕਿਹਾ, ਕੋਈ ਗੱਲ ਨਹੀਂ, ਪਰ ਜੇਕਰ ਕਿਸੇ ਹੋਰ ਨੇ ਵੇਖ ਲਿਆ ਤਾਂ ਤੈਨੂੰ ਪਤਾ ਤੇਰਾ ਕੀ ਹਾਲ ਹੋਵੇਗਾ। ਅੱਜ ਸਾਰੇ ਖਰੀਦਦਾਰੀ ਕਰਨ ਗਏ ਹੋਏ ਹਨ, ਇਸ ਲਈ ਹੁਣ ਤੁਸੀਂ ਨਲਕੇ ਨੂੰ ਠੀਕ ਕਰ ਲਵੋ ਤੇ ਅੱਜ ਤੋਂ ਬਾਅਦ ਅਜਿਹਾ ਦੁਬਾਰਾ ਕਦੇ ਨਾ ਕਰਨਾ। ਮੈਂ ਵੀ ਅੱਜ ਆਈ ਹਾਂ, ਇਸ ਤੋਂ ਬਾਅਦ ਦੁਬਾਰਾ ਕਦੇ ਨਹੀਂ ਆਵਾਂਗੀ। ਬਸ ਤੈਨੂੰ ਦੱਸਣਾ ਸੀ, ਜੋ ਤੂੰ ਕਰ ਰਿਹਾ ਹੈ ਮੈਨੂੰ ਸਭ ਕੁਝ ਪਤਾ ਹੈ। ਉਸ ਤੋਂ ਬਾਅਦ ਪੰਦਰਾਂ ਦਿਨ ਹੋਰ ਬੀਤ ਗਏ ਤੇ ਵਿਆਹ ਦਾ ਦਿਨ ਨੇੜੇ ਆ ਜਾਂਦਾ ਹੈ। ਤਾਂ ਫਿਰ ਇੱਕ ਦਿਨ ਅਨੀਤਾ ਆਉਂਦੀ ਹੈ ਤੇ ਜੱਗੂ ਦੇ ਗਲੇ ਲੱਗ ਕੇ ਰੋਣ ਲੱਗ ਜਾਂਦੀ ਹੈ। ਜੱਗੂ ਨੇ ਕਿਹਾ, ਭਾਬੀ ਨੂੰ ਸਭ ਕੁਝ ਪਤਾ ਹੈ ਕਿ ਸਾਡੇ ਵਿੱਚ ਕੀ ਚੱਲ ਰਿਹਾ ਹੈ। ਅਨੀਤਾ ਨੇ ਕਿਹਾ, ਹਾਂ, ਉਸ ਨੂੰ ਸਭ ਪਤਾ ਹੈ। ਭਾਬੀ ਨੇ ਕਿਹਾ ਸੀ ਕਿ ਤੁਸੀਂ ਬਹੁਤ ਚੰਗੇ ਹੋ। ਅੱਜ ਸਾਰੇ ਘਰੋਂ ਬਾਹਰ ਗਏ ਹੋਏ ਹਨ, ਪਰ ਮੈਂ ਤੈਨੂੰ ਮਿਲਣ ਲਈ ਬਹਾਨਾ ਬਣਾ ਕੇ ਘਰੇ ਰਹਿ ਪਈ ਸੀ। ਅੱਜ ਅਸੀਂ ਦਿਲ ਖੋਲ੍ਹ ਕੇ ਗੱਲਾਂ ਕਰ ਸਕਦੇ ਹਾਂ। ਪਰ ਉਹਨਾਂ ਦੋਵਾਂ ਨੂੰ ਗੱਲਾਂ ਕਿੱਥੇ ਆ ਰਹੀਆਂ ਸੀ, ਉਹ ਤਾਂ ਦੋਵੇਂ ਰੋ ਰਹੇ ਸੀ। ਕੁਝ ਦੇਰ ਬਾਅਦ ਅਨੀਤਾ ਨੇ ਕਿਹਾ, ਚਲੋ ਨਾ, ਅਸੀਂ ਘਰ ਦੇ ਅੰਦਰ ਜਾਂਦੇ ਹਾਂ। ਜੱਗੂ ਨੇ ਕਿਹਾ, ਹੁਣ ਇਹ ਸਭ ਕੁਝ ਗਲਤ ਹੈ। ਵੈਸੇ ਵੀ ਭਾਬੀ ਨੂੰ ਸਭ ਕੁਝ ਪਤਾ ਹੈ ਤੁਹਾਡਾ ਵਿਆਹ ਹੋ ਰਿਹਾ ਹੈ। ਅਨੀਤਾ ਨੇ ਕਿਹਾ, ਮੇਰੇ ਨਾਲ ਜੋ ਕੁਝ ਵੀ ਹੋ ਰਿਹਾ ਉਹ ਵੀ ਤਾਂ ਗਲਤ ਹੈ। ਮੈਂ ਤੇਰੇ ਨਾਲ ਪਹਿਲੀ ਵਾਰ ਪਿਆਰ ਕੀਤਾ ਹੈ, ਪਰ ਜਾਤ ਪਾਤ ਦੀਆਂ ਦੀਵਾਰਾਂ ਕਰਕੇ ਤੇਰੇ ਨਾਲ ਵਿਆਹ ਨਹੀਂ ਹੋ ਸਕਦਾ। ਪਰ ਜਿਸ ਨਾਲ ਵਿਆਹ ਹੋ ਰਿਹਾ ਹੈ ਉਸ ਨੂੰ ਤਾਂ ਮੈਂ ਕਦੇ ਦੇਖਿਆ ਹੀ ਨਹੀਂ। ਇੱਥੇ ਪਿੰਡਾਂ ਵਿੱਚ ਵਿਆਹ ਤੋਂ ਪਹਿਲਾਂ ਕੋਈ ਵੀ ਕੁੜੀ ਆਪਣੇ ਪਤੀ ਦਾ ਚਿਹਰਾ ਨਹੀਂ ਦੇਖ ਸਕਦੀ ਹੈ। ਇਹ ਸਭ ਕੁਝ ਗਲਤ ਹੈ। ਚਲੋ ਤੁਸੀਂ ਆਪਾਂ ਘਰ ਵਿੱਚ ਜਾ ਕੇ ਗੱਲਾਂ ਕਰੀਏ ਤੇ ਜ਼ਿੰਦਗੀ ਦੇ ਕੁਝ ਖੁਸ਼ੀ ਵਾਲੇ ਪਲ ਬਤੀਤ ਕਰਦੇ ਹਾਂ। ਜੱਗੂ ਨੇ ਕਿਹਾ, ਇੱਕ ਬੋਤਲ ਪਾਣੀ ਪੀਣ ਨਾਲ ਇਹ ਕੁਝ ਹੋ ਰਿਹਾ ਹੈ। ਜੇਕਰ ਆਪਾਂ ਜ਼ਿੰਦਗੀ ਵਿੱਚ ਅੱਗੇ ਵਧ ਗਏ ਤਾਂ ਮੇਰੇ ਲਈ ਜੀਣਾ ਔਖਾ ਹੋ ਜਾਵੇਗਾ। ਮੇਰੇ ਲਈ ਤਾਂ ਇਹੀ ਚੰਗੀ ਗੱਲ ਹੈ ਕਿ ਜਿਸ ਨੂੰ ਮੈਂ ਦੇਖ ਵੀ ਨਹੀਂ ਸਕਦਾ ਸੀ ਉਸ ਨੂੰ ਮੈਂ ਗਲੇ ਲਾਇਆ ਹੈ। ਹੋਰ ਮੈਨੂੰ ਕੀ ਚਾਹੀਦਾ ਹੈ? ਬਸ ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਅਨੀਤਾ ਇੱਕ ਨੰਬਰ ਲਿਖ ਕੇ ਲਿਆਈ ਸੀ। ਉਸ ਨੇ ਕਿਹਾ, ਵਿਆਹ ਹੋਣ ਕਰਕੇ ਮੈਨੂੰ ਮੋਬਾਈਲ ਮਿਲ ਗਿਆ ਹੈ, ਜਦੋਂ ਵੀ ਤੈਨੂੰ ਯਾਦ ਆਵੇ ਮੇਰੇ ਨਾਲ ਗੱਲ ਕਰ ਲਵੀਂ। ਜੱਗੂ ਨੇ ਕਿਹਾ, ਮੈਂ ਤੈਨੂੰ ਭੁੱਲ ਹੀ ਨਹੀਂ ਸਕਦਾ, ਤੇਰੀ ਯਾਦ ਤਾਂ ਮੈਨੂੰ ਰੋਜ਼ ਆਵੇਗੀ। ਕੀ ਤੁਸੀਂ ਰੋਜ਼ ਮੇਰੇ ਨਾਲ ਗੱਲ ਕਰੋਗੇ?
ਇਹ ਸੁਣ ਕੇ ਅਨੀਤਾ ਫਿਰ ਰੋਣ ਲੱਗਦੀ ਹੈ ਤੇ ਉਸ ਦੇ ਗਲੇ ਲੱਗ ਜਾਂਦੀ ਹੈ। ਫਿਰ ਕੋਈ ਆ ਨਾ ਜਾਵੇ ਇਸ ਡਰ ਕਰਕੇ ਅਨੀਤਾ ਅੰਦਰ ਚਲੀ ਜਾਂਦੀ ਹੈ। ਜੱਗੂ ਉਸ ਨੂੰ ਜਾਂਦੀ ਹੋਈ ਨੂੰ ਵੇਖ ਰਿਹਾ ਸੀ। ਵਿਆਹ ਵਿੱਚ ਹੁਣ ਕੁਝ ਦਿਨ ਬਾਕੀ ਹੀ ਰਹਿ ਗਏ ਸੀ, ਜਦੋਂ ਸਰਪੰਚ ਨੂੰ ਦੋ ਬੁਰੀਆਂ ਖਬਰਾਂ ਮਿਲਦੀਆਂ ਹਨ। ਇੱਕ ਤਾਂ ਇਹ ਕਿ ਜਿਸ ਮੁੰਡੇ ਨਾਲ ਅਨੀਤਾ ਦਾ ਵਿਆਹ ਹੋ ਰਿਹਾ ਸੀ, ਉਸ ਦੀ ਤਬੀਅਤ ਖਰਾਬ ਹੋ ਗਈ ਸੀ। ਜਦੋਂ ਉਹ ਆਪਣੇ ਜਵਾਈ ਦਾ ਪਤਾ ਲੈਣ ਹਸਪਤਾਲ ਪਹੁੰਚਦੇ ਹਨ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਮੁੰਡਾ ਨਸ਼ੇੜੀ ਹੈ, ਉਸ ਨੇ ਨਸ਼ੇ ਨਾਲ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ। ਉੱਥੋਂ ਜਦੋਂ ਸਰਪੰਚ ਵਾਪਸ ਆਉਂਦਾ ਹੈ ਤਾਂ ਉਹ ਬਹੁਤ ਪਰੇਸ਼ਾਨ ਹੋ ਜਾਂਦਾ ਹੈ। ਦੂਜੀ ਖਬਰ ਇਹ ਸੀ ਕਿ ਜੋ ਮੋਬਾਈਲ ਉਹਨਾਂ ਨੇ ਅਨੀਤਾ ਨੂੰ ਲੈ ਕੇ ਦਿੱਤਾ ਸੀ, ਉਸ ਵਿੱਚ ਜੱਗੂ ਤੇ ਅਨੀਤਾ ਦੀਆਂ ਬਹੁਤ ਸਾਰੀਆਂ ਕਾਲ ਰਿਕਾਰਡਿੰਗ ਹੋਈਆਂ ਸੀ। ਜਦੋਂ ਇਹ ਸਭ ਕੁਝ ਸਰਪੰਚ ਨੇ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਉਹ ਬਹੁਤ ਗੁੱਸੇ ਵਿੱਚ ਆ ਜਾਂਦੇ ਹਨ ਤੇ ਆਪਣੀ ਪਤਨੀ ਨੂੰ ਕਹਿੰਦੇ, ਮੈਨੂੰ ਸੁਣ ਕੇ ਦੱਸੋ ਇਸ ਵਿੱਚ ਕੀ ਹੈ? ਉਸ ਦੀ ਪਤਨੀ ਨੇ ਜਦੋਂ ਸੁਣਿਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ ਤੇ ਉਹ ਰੋਣ ਲੱਗਦੀ ਹੈ। ਸਰਪੰਚ ਨੇ ਕਿਹਾ, ਕੀ ਹੋਇਆ ਹੈ? ਉਸ ਰਿਕਾਰਡਿੰਗ ਵਿੱਚ ਅਨੀਤਾ ਤੇ ਜੱਗੂ ਕਈ ਘੰਟੇ ਗੱਲਾਂ ਕਰਦੇ ਸੀ। ਉਹ ਹੱਸਦੇ-ਹੱਸਦੇ ਗੱਲਾਂ ਸ਼ੁਰੂ ਕਰਦੇ ਤੇ ਇੱਕ ਦੂਜੇ ਤੋਂ ਵੱਖ ਹੋਣ ਦੇ ਗਮ ਵਿੱਚ ਗੱਲ ਖਤਮ ਕਰਦੇ ਸੀ। ਦੂਜੇ ਪਾਸੇ ਉਹਨਾਂ ਦਾ ਜਵਾਈ ਜਦੋਂ ਗੱਲਾਂ ਕਰਦਾ ਸੀ ਤਾਂ ਬੜੀ ਬਦਤਮੀਜ਼ੀ ਕਰਦਾ ਸੀ। ਉਹ ਨਸ਼ੇ ਵਿੱਚ ਬਹੁਤ ਗੰਦੀਆਂ ਗੱਲਾਂ ਕਰਦਾ ਸੀ। ਅਨੀਤਾ ਦੀ ਮਾਂ ਜਦੋਂ ਇਹ ਸਭ ਕੁਝ ਸੁਣਦੀ ਹੈ ਤਾਂ ਦੰਗ ਰਹਿ ਜਾਂਦੀ ਹੈ। ਉਸਨੇ ਸਾਰੀ ਗੱਲ ਸਰਪੰਚ ਨੂੰ ਦੱਸੀ। ਉਸ ਵਿੱਚ ਇਹ ਵੀ ਗੱਲ ਪਤਾ ਲੱਗ ਜਾਂਦੀ ਹੈ ਕਿ ਅਨੀਤਾ ਦੀ ਭਾਬੀ ਨੂੰ ਵੀ ਸਭ ਕੁਝ ਪਤਾ ਹੈ। ਭਾਬੀ ਬਹੁਤ ਚੰਗੀ ਹੈ, ਅਜਿਹੀਆਂ ਗੱਲਾਂ ਵੀ ਉਹ ਕਰਦੇ ਹੁੰਦੇ ਸੀ। ਇਹ ਗੱਲ ਜਦੋਂ ਸਰਪੰਚ ਨੂੰ ਪਤਾ ਲੱਗੀ ਕਿ ਘਰ ਦਾ ਨੌਕਰ ਇਹ ਸਭ ਕਰ ਰਿਹਾ ਹੈ ਤਾਂ ਉਹ ਪੰਚਾਇਤ ਬੁਲਾ ਲੈਂਦਾ ਹੈ। ਉਸਨੇ ਆਪਣੀ ਨੂੰਹ ਦੇ ਪਿਤਾ ਨੂੰ ਵੀ ਬੁਲਾਇਆ ਸੀ। ਜਦੋਂ ਸਾਰਿਆਂ ਨਾਲ ਗੱਲ ਕੀਤੀ ਤਾਂ ਪੁੱਛਿਆ ਗਿਆ, ਹੁਣ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਜੱਗੂ ਨੂੰ ਕੀ ਸਜ਼ਾ ਸੁਣਾਈ ਜਾਵੇ? ਸਰਪੰਚ ਨੇ ਕਿਹਾ, ਮੇਰੀ ਨੂੰਹ ਨੇ ਘਰ ਨੂੰ ਬਰਬਾਦ ਕੀਤਾ ਹੈ, ਇਹ ਸਾਰੀ ਇਸ ਦੀ ਹੀ ਚਾਲ ਸੀ। ਉਸ ਦੀ ਨੂੰਹ ਵੀ ਆਪਣੀ ਸਫਾਈ ਦੇ ਰਹੀ ਸੀ ਕਿ ਮੈਂ ਕੁਝ ਨਹੀਂ ਕੀਤਾ ਹੈ। ਅਨੀਤਾ ਵੀ ਕਮਰੇ ਵਿੱਚ ਰੋ ਰਹੀ ਸੀ ਕਿ ਮੈਂ ਕੁਝ ਨਹੀਂ ਕੀਤਾ, ਮੈਨੂੰ ਮਾਫ ਕਰ ਦਿਓ। ਪੰਚਾਇਤ ਦੇ ਮੈਂਬਰਾਂ ਵਿੱਚੋਂ ਇੱਕ ਵਿਅਕਤੀ ਹੌਲੀ ਜਿਹੀ ਕਹਿਣ ਲੱਗਾ, ਪਿਆਰ ਹੀ ਕੀਤਾ ਹੈ, ਫਿਰ ਕੀ ਹੋ ਗਿਆ ਹੈ? ਤੁਹਾਡੇ ਜਵਾਈ ਨਾਲੋਂ ਤਾਂ ਇਹ ਜੱਗੂ ਕਈ ਗੁਣਾ ਚੰਗਾ ਹੈ। ਇਸ ਦੇ ਮਾਤਾ-ਪਿਤਾ ਨੇ ਪੱਚੀ ਸਾਲ ਤੁਹਾਡੀ ਸੇਵਾ ਕੀਤੀ ਹੈ। ਉਹਨਾਂ ਜਿੰਨਾ ਇਮਾਨਦਾਰ ਕੋਈ ਨਹੀਂ ਸੀ। ਉਹਨਾਂ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਹੈ। ਤੁਸੀਂ ਤਾਂ ਕੁਝ ਕੰਮ ਕਰਦੇ ਨਹੀਂ ਸੀ ਤੇ ਨਾ ਹੀ ਤੁਹਾਡਾ ਮੁੰਡਾ ਕੁਝ ਕਰਦਾ ਸੀ। ਜੱਗੂ ਦੇ ਪਿਤਾ ਰਾਮ ਨੇ ਤੁਹਾਡੇ ਘਰ ਬਹੁਤ ਮਿਹਨਤ ਕੀਤੀ ਸੀ। ਹੁਣ ਇਹ ਜੱਗੂ ਵੀ ਇਹਨਾਂ ਦਾ ਬਹੁਤ ਕੰਮ ਕਰਦਾ ਹੈ। ਫਿਰ ਦੋ ਵਿਅਕਤੀ ਹੋਰ ਬੋਲਦੇ ਹਨ, ਕਿ ਇਹਨਾਂ ਨੂੰ ਸੱਚੀ ਗੱਲ ਬੁਰੀ ਲੱਗਦੀ ਹੈ। ਜੇਕਰ ਇਹ ਸਮਝਦਾਰ ਹੁੰਦੇ ਤਾਂ ਪੰਚਾਇਤ ਹੀ ਨਹੀਂ ਬੁਲਾਉਣੀ ਚਾਹੀਦੀ ਸੀ। ਆਪ ਤਾਂ ਇਹਨਾਂ ਨੇ ਨਸ਼ੇੜੀ ਜਵਾਈ ਲੱਭਿਆ ਸੀ। ਪਰਿਵਾਰ ਤੇ ਇੰਨੀ ਪਾਬੰਦੀ ਵੀ ਨਹੀਂ ਹੋਣੀ ਚਾਹੀਦੀ ਹੈ। ਜੱਗੂ ਬਹੁਤ ਚੰਗਾ ਹੈ, ਇਹਨਾਂ ਦਾ ਸਾਰਾ ਕੰਮ ਸੰਭਾਲਦਾ ਹੈ। ਮੰਨਿਆ ਜੱਗੂ ਇੱਕ ਨੌਕਰ ਹੈ, ਪਰ ਇਸ ਤਰ੍ਹਾਂ ਪੰਚਾਇਤ ਸੱਦ ਕੇ ਉਸ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ ਹੈ। ਇਹ ਤਾਂ ਘਰ ਦੀ ਗੱਲ ਸੀ, ਆਪਸ ਵਿੱਚ ਬੈਠ ਕੇ ਨਿਬੇੜ ਲੈਂਦੇ। ਇਹਨਾਂ ਦੀ ਧੀ ਵੀ ਤਾਂ ਉਸ ਨਾਲ ਪਿਆਰ ਕਰਦੀ ਹੈ। ਇਹ ਗੱਲ ਸੁਣ ਕੇ ਸਰਪੰਚ ਨੇ ਸਾਰਿਆਂ ਨੂੰ ਚੁੱਪ ਕਰਵਾਇਆ। ਜੱਗੂ ਨੂੰ ਫੜਿਆ ਹੋਇਆ ਸੀ, ਉਹ ਵਿਚਾਰਾ ਡਰ ਰਿਹਾ ਸੀ। ਸਰਪੰਚ ਉਸ ਕੋਲ ਜਾ ਕੇ ਪੁੱਛਦਾ ਹੈ, ਤੂੰ ਮੈਨੂੰ ਦੱਸ ਕਿੰਨਾ ਪੜ੍ਹਿਆ ਹੈ? ਜੱਗੂ ਨੇ ਕਿਹਾ, ਮੈਂ ਦਸਵੀਂ ਤੱਕ ਪੜ੍ਹਿਆ ਹਾਂ। ਸਰਪੰਚ ਨੇ ਕਿਹਾ, ਅਨੀਤਾ ਨੇ ਤਾਂ ਬੀਏ ਕੀਤੀ ਹੈ। ਮੈਂ ਇਸ ਦੇ ਨਾਂ ਤੇ ਪੰਜਾਹ ਵਿੱਘੇ ਜ਼ਮੀਨ ਵੀ ਖਰੀਦੀ ਹੋਈ ਹੈ। ਹੁਣ ਤੂੰ ਦੱਸ ਕਿ ਅਨੀਤਾ ਨਾਲ ਉਸ ਵਿੱਚ ਗੁਜ਼ਾਰਾ ਕਰ ਲਵੇਂਗਾ? ਜੱਗੂ ਹੱਥ ਜੋੜ ਕੇ ਉਹਨਾਂ ਦੇ ਪੈਰੀਂ ਪੈ ਜਾਂਦਾ ਹੈ। ਉਸ ਨੇ ਕਿਹਾ, ਬਾਬੂ ਜੀ, ਮੇਰੇ ਮਾਤਾ-ਪਿਤਾ ਕੋਲ ਇੱਕ ਵਿੱਘਾ ਜ਼ਮੀਨ ਹੈ। ਮੈਂ ਪੂਰੇ ਵਾਅਦੇ ਨਾਲ ਕਹਿ ਸਕਦਾ ਹਾਂ ਕਿ ਮੈਂ ਉਸ ਨਾਲ ਵੀ ਗੁਜ਼ਾਰਾ ਕਰ ਲਵਾਂਗਾ। ਮੈਂ ਅਨੀਤਾ ਨੂੰ ਆਪਣੇ ਘਰ ਰੱਖ ਸਕਦਾ ਹਾਂ। ਇਹ ਸੁਣਨ ਤੋਂ ਬਾਅਦ ਸਰਪੰਚ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਜੱਗੂ ਨੂੰ ਗਲੇ ਨਾਲ ਲਾ ਲੈਂਦਾ ਹੈ। ਸਰਪੰਚ ਦਾ ਮੁੰਡਾ ਕੁਝ ਕਹਿਣ ਲੱਗਦਾ ਹੈ, ਪਰ ਉਸ ਨੂੰ ਚੁੱਪ ਕਰਾ ਕੇ ਸਰਪੰਚ ਕਹਿੰਦਾ, ਬੇਟਾ ਜੱਗੂ ਬਹੁਤ ਚੰਗਾ ਹੈ। ਇਸ ਦੇ ਮਾਤਾ-ਪਿਤਾ ਵੀ ਕਿਸੇ ਦੇਵਤਾ ਤੋਂ ਘੱਟ ਨਹੀਂ ਹਨ। ਮੈਨੂੰ ਪੂਰੀ ਉਮੀਦ ਹੈ ਕਿ ਜੱਗੂ ਦੇ ਨਾਲ ਅਨੀਤਾ ਬਹੁਤ ਖੁਸ਼ ਰਹੇਗੀ। ਇਹ ਸੁਣ ਕੇ ਸਾਰੇ ਬਹੁਤ ਖੁਸ਼ ਹੋ ਜਾਂਦੇ ਹਨ। ਅਨੀਤਾ ਵੀ ਆਪਣੇ ਪਿਤਾ ਦੇ ਗਲ ਲੱਗ ਕੇ ਰੋਣ ਲੱਗ ਪੈਂਦੀ ਹੈ। ਜਿਸ ਦਿਨ ਅਨੀਤਾ ਦਾ ਵਿਆਹ ਹੋਣਾ ਸੀ, ਉਸੇ ਦਿਨ ਹੀ ਉਸ ਦਾ ਵਿਆਹ ਜੱਗੂ ਨਾਲ ਕਰ ਦਿੱਤਾ ਜਾਂਦਾ ਹੈ। ਇਹ ਕਹਾਣੀ ਦੋ ਹਜ਼ਾਰ ਬਾਰਾਂ ਦੀ ਸੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਜੱਗੂ ਤੇ ਅਨੀਤਾ ਬਹੁਤ ਖੁਸ਼ ਹਨ। ਦੋਸਤੋ, ਕੀ ਸਰਪੰਚ ਨੇ ਸਹੀ ਕੀਤਾ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦਿਓ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।